ਮੈਡੀਕਲ ਕਾਲਜ ਕਮਿਊਨਿਟੀ ਮੈਡੀਕਲ ਕਾਲਜ 파ਰਸਕਾ ਦੇ ਸਹਿਯੋਗ ਨਾਲ 60 40 ਦੀ ਰਿਸ਼ਵਤ ਉਹ ਤਿਆਰ ਹੋ ਰਿਹਾ ਫੌਜ ਤੋਂ ਜ਼ਮੀਨ ਲੈ ਲਈ ਅਸੀਂ ਉਹਨਾਂ ਨੂੰ ਅਸੀਂ ਮਤਲਬ ਬਦਲਾ ਲਈ ਉਹਨਾਂ ਨਾਲ ਜ਼ਮੀਨ ਤੇ ਉਸ ਤੋਂ ਬਾਅਦ ਕੁੜੀਆਂ ਦਾ ਕਾਲਜ ਤਿਆਰ ਹੋ ਗਿਆ ਸੀ ਇਹ ਤਾਂ ਸਾਡੇ ਸਕੂਲ ਵੀ ਸੀਨੀਅਰ ਸੈਕੰਡਰੀ ਸਕੂਲ ਉਹ ਵੀ ਮਿਲਿਆ 40 ਉਹ ਹਾਂ ਜੀ ਬਸ ਉਦਘਾਟਨ ਕਰਨਾ ਰੱਖਿਆ ਅਗਲੇ ਅਗਲੇ ਸਪੈਸ ਤੇ ਸਮਲੇ ਕੋਲੇ ਦੀਆਂ ਪਿੰਡਾਂ ਦੀਆਂ ਸੜਕਾਂ ਮੰਡੀਆਂ ਖੇਡਾਂ ਦੇ ਮੈਦਾਨ ਸੀਵਰੇਜ ਦਾ ਮੇਰੇ ਕੋਲੇ ਦਾ ਕੰਮ ਇਹ ਸਾਰੇ 150 ਕਰੋੜ ਰੁਪਏ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ ਜਿਹੇ ਤਸੀਲ ਕੰਪਲੈਕਸ ਹੈ ਨਵਾਂ ਅਮਨਗੜ ਦਾ ਤਸੀਲ ਕੰਪਲੈਕਸ ਬੇਸਬਸਤ ਸਖਤ ਸੀ ਜੋੜੇਪੁਰ ਵਾਲੀ ਜਿਹੜੀ ਸੜਕ ਹੈ ਐਵੇਂ ਤੱਕ ਉਹ ਪੋਲ ਵੀ ਪੋਲ ਵੀ ਉਹ ਬਹੁਤ ਪੁਰਾਣਾ ਹੋ ਗਿਆ ਉਹਦਾ ਤਾਂ ਵੀ ਨਕਸ਼ੇ ਬਣ ਗਏ ਤੇ ਸੁਮਲੇ ਕੋਲੇ ਨੂੰ ਚਮਕਾ ਦੇਾਂਗੇ ਆਹਨੇ ਤੋਂ ਮਲੇਰ ਕੋਲਲੇ ਹੀਵਾ ਮੁਸਲਮਾਨ ਲਈ ਹੈ ਲੇਕਿਨ ਮਲੇਰ ਕੋਲਲੇ ਹੀਵਾ ਨਹੀਂ ਹੋ ਰਿਹਾ ਤਹਿਸੀਲ ਵੱਲੋਂ ਤਹਿਸੀਲਦਾਰ ਕਰਦੇ ਅੱਛਾ ਹਾਂ ਬੰਦ ਹੋ ਗਿਆ ਕਾਂਗਰਸ ਟਰਾਈ ਬੰਦ ਹੋਇਆ ਸਰ ਕਾਂਗਰਸ ਟਰਾਈ ਬੰਦ ਹੋਇਆ ਤਾਂ ਪਰ ਆਪਣੇ ਚੱਲਦਾ ਦਾ ਹੁਣ ਫੇਰ ਬੰਦ ਹੈ ਪਹਿਲਾਂ ਕਾਂਗਰਸ ਨੇ ਬੰਦ ਕਰਿਆ ਸੀ ਮੈਂ ਗੱਲ ਕਰ ਮੈਂ ਗੱਲ ਥੈਂਕ ਯੂ ਅਰੇਕਾ ਜਿਹੜਾ ਮਿੰਦੀ ਪਸਾ ਲਈ ਤੁਸੀਂ ਐਲਾਨ ਕੀਤਾ ਜੀ ਜਿਹੜੇ ਪਹਿਲਾਂ ਫਾਰਮੈਟ ਲੋਕਾਂ ਦੇ ਮੈਨੇ ਫਿਰ ਉਹ ਨਹੀਂ ਡਾਉਂਗੇ ਨਹੀਂ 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 ਕੋਈ ਨਹੀਂ بس ਪਿੰਡ ਤਾਂ ਖਾਲੀ ਪੈ ਨੇ ਮਿਨੀ ਬੱਸਾਂ ਬਨ ਕੋਈ ਚੱਲੀ ਨਹੀਂ ਰਹੀ ਜੀ ਕੋਈ ਹੈ ਨਹੀਂ ਬਸ ਸਾਰ ਪਿੰਡਾਂ ਦਾ ਤਾਂ ਤੋੜ ਹੀ ਦਿੱਤਾ ਹੈ ਬਸਾਨ ਸਿਸਟਮ ਸੋ 30 ਕਿਲੋਮੀਟਰ ਦਾ ਜਿਹੜਾ ਰੂਟ ਬਣੂਗਾ ਜਿਦੇ ਵਿੱਚ ਇੱਕ ਮਿਊਸਪਲ ਕਮੇਟੀ ਵੀ ਆ ਸਕਦੀ ਹੈ ਇੱਥੇ ਕਨਗਰ ਕੌਂਸਲ ਵੀ ਆ ਸਕਦੀ ਹੈ 30 ਕਿਲੋਮੀਟਰ ਦਾ ਰੂਟ ਬਣੂਗਾ ਤੇ ਉਹ ਉਸੇ ਜਾਰੀ ਕਰਾਂਗੇ ਟ੍ਰਾਂਸਪੋਰਟ ਭਾਰ ਮੰਡਲ ਬਣਾ ਰਹੇ ਆਂ ਔਰ ਕੋਈ ਉਹਦੇ ਚ ਸਪਾਰਸ਼ ਨਹੀਂ ਕੋਈ ਉਹਦੇ ਚ ਪਸੰਦ ਨਹੀਂ ਜਿਵੇਂ ਜਮਾਤ ਹਵਾਲਾ ਜੀ ਜਹਾਗੀਰ ਤੋਂ ਜੋੜੇਪੜਾ ਤੱਕ ਰੋਡ ਪਹਿਲਾਂ ਨਹਿਰ ਦੀ ਪਟੜੀ ਤੇ ਬਣੀ ਹੁੰਦੀ ਸੀ ਉਹ ਮਤਲਬ ਨਹਿਰ ਦੀ ਜਦੋਂ ਉਹ ਪੂਰੀਆ ਪਟੜੀ ਪੱਕੀ ਜੀ ਬਣ ਨਹਿਰ ਪੱਕੀ ਉਸ ਤੋਂ ਬਾਅਦ ਖਤਮ ਹੋ ਗਈ ਉਹ ਵੀ ਲੋਕਾਂ ਦੀ ਮੰਗ ਜਹਾਗੀਰ ਤੋਂ ਜਹਾਗੀਰ ਤੋਂ ਜੋੜੇਪੜਾ ਤੱਕ ਨਹਿਰ ਹੈ ਜਿਹੜੀ ਹੈ ਇਹਦੇ ਤੇ ਸੜਕ ਬਣੀ ਹੁੰਦੀ ਪਹਿਲਾਂ ਜੀ ਉਹ ਜਦੋਂ ਸੜਕ ਤੇ ਨਹਿਰ ਪੱਕੀ ਕੀਤੀ ਉਹ ਖਤਮ ਹੋ ਗਈ ਜੀ ਉਹ ਵੀ ਲੋਕਾਂ ਦੀ ਮੰਗ ਆ ਵੀ ਬਣਨੀ ਹੈ ਸਰਕਾਰਾਂ ਦਾ ਸਾਰੇ ਪੰਜਾਬ ਦੇ ਵਿੱਚ ਹੀ ਅਸੀਂ ਹੁਣ ਇੱਕ ਸਿੰਗਲ ਸੜਕ ਵੀ ਜਿਹੜੀ ਉਹ ਛੱਡਾਂਗੇ ਨਹੀਂ ਬਲਕਿ ਠਾਣਾ ਠਾਣਾ ਪੁੱਟੀਆਂ ਵੀ ਕਰਾਂਗੇ ਬਹੁਤ ਸਾਰੇ ਪਿੰਡਾਂ 'ਚ ਫਿਰਨੀਆਂ ਵੀ ਜਿਹੜੀਆਂ ਕੱਚੀਆਂ ਨਹੀਂ ਛੱਡਣੀਆਂ ਸੀ ਪਿੰਡਾਂ ਦੀਆਂ ਟੋਪਿਆਂ ਦਾ ਕੰਮ ਚੱਲੂਗਾ ਟੋਪਿਆਂ ਦੀ ਸਫਾਈ ਹੋਊਗੀ ਔਰ ਮੈਰੀ ਪਾਣੀ ਤਾਂ ਬਹੁਤ ਜ਼ਿਆਦਾ ਤੁਹਾਨੂੰ ਵੀ ਲੋਕ ਕਹਿੰਦੇ ਹੋਣੇ ਪਿੰਡਾਂ 'ਚ ਜਿੱਥੇ 40-40 ਸਾਲ ਬਾਅਦ ਮੈਰੀ ਪਾਣੀ ਜਿਹੜਾ ਉਹ ਪਹੁੰਚਿਆ ਅੱਸੀਆਂ ਜਾਂ ਥੱਲੇ ਪਾਈਪ ਦੱਬ ਕੇ ਸੋ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ ਕਿ ਪੰਜਾਬ ਜਿਹੜਾ ਉਹਨੂੰ ਨੰਬਰ 1 ਸੂਬਾ ਬਣਾਈਏ ਮੇਰੇ ਉਹਦਾ ਸਾਰਾ ਫਾਰਮੈਲਟੀ ਜਿਹੜੀ ਹੋ ਗਈ ਹੈ ਕੋ ਕੋ ਮੇਰੇ ਨਾਲ ਕਾਲਜ ਦੇ ਵਿੱਚ ক্লোਜ਼ ਹੈ ਕਿ ਹਸਪੀਟਲ ਵੀ ਅਪਡੇਟ ਕਰਨਾ ਪੈਂਦਾ ਸੋ 200 ਬੈੱਡ ਦਾ ਹਸਪੀਟਲ ਹੈ 100 ਬੈੱਡ 100 ਜਿਹੜੀ ਸੀਟ ਹੈ ਉਹ ਐਮਬੀਬੀਐਸ ਦੀ ਅਜੁੱਤ ਨਾ ਜੇ ਲੈ ਕੇ ਅੱਜ ਦੁਆ ਕੀਤੀ ਆ ਲੋਕਾਂ ਨੇ ਜੀ ਬੜਾ ਵਧੀਆ ਬੜਾ ਮੈਨੂੰ ਅੱਛਾ ਲੱਗਿਆ ਜੀ ਇੱਥੇ ਦੁਆ ਕੀਤੀ ਹੈ ਕਿ ਆਓ ਆਪ ਸਾਰੇ ਲੜਕੇ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰੀਏ ਔਰ ਜਦੋਂ ਲੋਕ ਨਾਲ ਲੱਗੇ ਲੋਕ ਲਹਿਰ ਬਣ ਗਈ ਉਦੋਂ ਕੋਈ ਵੀ ਅਸੀ ਅੜਿਚਣ ਨਹੀਂ ਹੁੰਦੀ ਜਿਹੜੀ ਜਿਹੜੀ ਉਹ ਖੜ ਸਕੇ ਸੋ ਲੋਕ ਪਿੰਨਾਂ ਦੇ ਲੋਕ ਜਿਹੜੇ ਨੂੰ ਪੰਚਾਇਤ ਪੰਚਾਇਤਾਂ ਪਿੰਡਾਂ ਦੇ ਅੰਦਰ ਉਮਤੇ ਪਾ ਨਹੀਂ ਮਲੇ ਕੁਲ ਦੇ ਲੱਕਦੇ 40 ਪਿੰਡਾਂ ਨੇ ਵੀ ਸੰਦੌਰ ਦੇ ਅਲਗ ਅਲਗ ਪਿੰਡਾਂ ਨੇ ਤੇ ਉਹ ਕਿ ਅਸੀਂ ਸਾਥ ਦੇਵਾਂਗੇ ਹਾਂ ਨਾ ਹਾਜੀ ਮੈਨੂੰ ਅੱਜ ਅੱਜ ਮਿਲ ਗਿਆ ਵੈਸੇ ਸਾਡੇ ਐਮਪੀ ਸਾਹਿਬ ਵੀ ਖੜੇ ਨੇ ਅਸੀਂ ਵੀ ਇੱਥੋਂ ਬਿਨਾਂ ਸਭਾ ਜੀ ਵਿਰੋਧ ਕਰਾਂਗੇ ਉੱਥੇ ਸਾਡੇ ਐਮਪੀ ਸਾਹਿਬ ਪੇਸ ਕਰਦਾ ਬੁਲਾਰਾ ਇੱਕ ਤਾਂ ਮੈਡੀਕਲ ਕਾਲਜ ਕਮਿਊਨਿਟੀ ਮੈਡੀਕਲ ਕਾਲਜ ਆਰਥਿਕ ਸਕਾਰ ਦੇ ਸਹਿਯੋਗ ਨਾਲ 60 40 ਦੀ ਰੇਸ਼ੋ ਚ ਉਹ ਤਿਆਰ ਹੋ ਰਿਹਾ ਫੌਜ ਤੋਂ ਜ਼ਮੀਨ ਲੈ ਲਈ ਅਸੀਂ ਉਹਨਾਂ ਨੂੰ ਅਸੀਂ ਮਤਲਬ ਬਦਲਾ ਲਈ ਉਹਨਾਂ ਨਾਲ ਜ਼ਮੀਨ ਤੇ ਉਸ ਤੋਂ ਬਾਅਦ ਕੁੜੀਆਂ ਦਾ ਕਾਲਜ ਤਿਆਰ ਹੋ ਗਿਆ ਸਾਡਾ ਸਕੂਲ ਵੀ ਸੀਨੀਅਰ ਸੈਕੰਡਰੀ ਸਕੂਲ ਤੇ ਉਹ ਵੀ ਮਿਲਿਆ 40 ਕੋਹਾ ਹਾਂ ਜੀ ਬਸ ਉਦਘਾਟਨ ਕਰਨਾ ਰੱਖਿਆ ਅਗਲੇ ਅਗਲੇ ਸਾਲ ਤੇ ਮਲੇ ਕੋਲੇ ਦੀਆਂ ਪਿੰਡਾਂ ਦੀਆਂ ਸੜਕਾਂ ਮੰਡੀਆਂ ਖੇਡਾਂ ਦੇ ਮੈਦਾਨ ਸੀਵਰੇਜ ਦਾ ਮਲੇ ਕੋਲੇ ਦਾ ਕੰਮ ਸਾਰੇ 150 ਕਰੋੜ ਰੁਪਏ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ ਜਿਹੇ ਤਸੀਲ ਕੰਪਲੈਕਸ ਹੈ ਨਵਾਂ ਅਮਰਗੜ ਦਾ ਤਸੀਲ ਕੰਪਲੈਕਸ ਬੇ ਸਖਤ ਸੀ ਜੋੜੇਪੁਰ ਵਾਲੀ ਜਿਹੜੀ ਸੜਕ ਹੈ ਐਵੇਂ ਤੱਕ ਉਹ ਪੋਲ ਵੀ ਪੋਲ ਵੀ ਉਹ ਬਹੁਤ ਪਣਾ ਹੋ ਗਿਆ ਉਹਦਾ ਤਾਂ ਫੇਰ ਨਕਸ਼ੇ ਬਣ ਗਏ ਨੇ ਤੇ ਸੁਮਲੇਰ ਕੋਟਲੇ ਨੂੰ ਚਮਕਾ ਦੇਾਂਗੇ ਔਰ ਸੁਮਲੇਰ ਕੋਟਲੇ ਹੀ ਬਾ ਮੁਸਲਮਾਨਾਂ ਲਈ ਹੈ ਲੇਕਿਨ ਮਲੇਰ ਕੋਲੇ ਹੈ ਬਾ ਨਹੀਂ ਹੋ ਰਿਹਾ ਤਸੀਲ ਵੱਲੋਂ तहसीलदार ਕਰਦੇ ਅੱਛਾ ਹਾਂ ਬੜਾ ਬੜਾ ਕਾਂਗਰਸ ਨਹੀਂ ਬੰਦ ਹੋਇਆ ਸੀ ਕਾਂਗਰਸ ਤਾਂ ਹੀ ਬੰਦ ਹੋਇਆ ਸੀ ਪਰ ਆਪਣੇ ਚੱਲਦਾ ਦਾ ਹੁਣ ਫੇਰ ਬੰਦ ਹੈ ਪਹਿਲਾਂ ਕਾਂਗਰਸ ਨੇ ਬੰਦ ਕਰਿਆ ਸੀ ਮੈਂ ਗੱਲ ਕਰ ਮੈਂ ਗੱਲ ਥੈਂਕ ਯੂ ਆ ਇੱਕ ਜਿਹੜਾ ਮੰਡੀ ਬੱਸਾਂ ਨੇ ਤੁਸੀਂ ਐਲਾਨ ਕੀਤਾ ਸੀ ਜਿਹੜੇ ਪਹਿਲਾਂ ਫਾਰਮੈਟ ਲੋਕਾਂ ਦੇ ਵਿੱਚ ਨਹੀਂ ਫਿਰ ਉਹ ਨਹੀਂ ਡਾਉਨ ਨਹੀਂ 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 ਕੋਈ ਬਸ ਪਿੰਡ ਤਾਂ ਖਾਲੀ ਪੈ ਨੇ ਮਿੰਨੀ ਬੱਸਾਂ ਬਣਨ ਕੋਈ ਚੱਲੀ ਨਹੀਂ ਰਹੀ ਜੀ ਕੋਈ ਹੈ ਨਹੀਂ ਬਸ ਸਰ ਪਿੰਡਾਂ ਦਾ ਤਾਂ ਤੋੜ ਹੀ ਦਿੱਤਾ ਹੈ ਬੱਸਾਂ ਦਾ ਸਿਸਟਮ ਸੋ 30 ਕਿਲੋਮੀਟਰ ਦਾ ਜਿਹੜਾ ਰੂਟ ਬਣੂਗਾ ਜਿਹਦੇ ਵਿੱਚ ਇੱਕ ਮਿਊਸਪਲ ਕਮੇਟੀ ਵੀ ਆ ਸਕਦੀ ਹੈ ਤੇ ਇੱਕ ਨਗਰ ਕੌਂਸਲ ਵੀ ਆ ਸਕਦੀ ਹੈ 30 ਕਿਲੋਮੀਟਰ ਦਾ ਰੂਟ ਬਣੂਗਾ ਤੇ ਉਹ ਉਹਸੀ ਜਾਰੀ ਕਰਾਂਗੇ ਟ੍ਰਾਂਸਪੋਰਟ ਵਿਭਾਗ ਮੰਡਲ ਇਹ ਕਬਣਾ ਰਹੇ ਆਂ ਔਰ ਕੋਈ ਉਹਦੇ 'ਚ ਸਪਰਸ਼ ਨਹੀਂ ਕੋਈ ਉਹਦੇ 'ਚ ਐਸਨ ਜਮਨਤਵਾਲਾ ਜੀ ਜਹਾਗੀਰ ਤੋਂ ਜੋੜੇ ਪਰ ਤੱਕ ਰੋਡ ਫੈਲਾ ਰਹੇ ਹਾਂ ਦੀ ਪਟੜੀ ਤੇ ਬਣੀ ਗਈ ਸੀ ਉਹ ਕੋ ਮਤਲਬ ਨਹਿਰ ਦੀ ਜਦੋਂ ਹੋਈਆ ਪਟੜੀ ਪੱਕੀ ਜੀ ਬਣ ਨਹਿਰ ਪੱਕੀ ਉਸ ਤੋਂ ਬਾਅਦ ਉਹ ਖਤਮ ਹੋ ਗਈ ਉਹ ਵੀ ਲੋਕਾਂ ਦੇ ਜਹਾਗੀਰ ਤੋਂ ਜਹਾਗੀ ਤੋਂ ਜੋੜੇਪੜਾ ਤੱਕ ਨਹਿਰ ਹੈ ਜਿਹੜੀ ਇਹਦੇ ਤੋਂ ਛੜਤ ਬਣੀ ਹੋਈ ਸੀ ਪਹਿਲਾਂ ਜੀ ਉਹ ਜਦੋਂ ਛੜਤ ਉਹ ਨਹਿਰ ਪੱਕੀ ਕੀਤੀ ਉਹ ਖਤਮ ਹੋ ਗਈ ਜੀ ਉਹ ਵੀ ਲੋਕਾਂ ਦੀ ਮੰਗ ਆ ਵੀ ਬਣਣੀ ਹੈ ਫਰਕਾਂ ਦਾ ਸਾਰੇ ਪੰਜਾਬ ਦੇ ਵਿੱਚ ਹੀ ਅਸੀਂ ਹੁਣ ਇੱਕ ਸਿੰਗਲ ਸੜਕ ਵੀ ਜਿਹੜੀ ਉਹ ਛੱਡਾਂਗੇ ਨਹੀਂ ਬਲਕਿ 18-18 ਪੁੱਟੀਆਂ ਵੀ ਕਰਾਂਗੇ ਬਹੁਤ ਸਾਰੇ ਪਿੰਡਾਂ 'ਚ ਫਿਰਨੀਆਂ ਵੀ ਜਿਹੜੀਆਂ ਕੱਚੀਆਂ ਨੇ ਛੱਡਣੀਆਂ ਸੀ ਇਹਨਾਂ ਦੀਆਂ ਟੋਬਿਆਂ ਦਾ ਕੰਮ ਚੱਲੂਗਾ ਟੋਬਿਆਂ ਦੀ ਸਫਾਈ ਹੋਊਗੀ ਔਰ ਨਹਿਰੀ ਪਾਣੀ ਦਾ ਬਹੁਤ ਜ਼ਿਆਦਾ ਤੁਨੂ ਵੀ ਲੋਕ ਕਹਿੰਦੇ ਹੋਣੇ ਪਿੰਡਾਂ ਚੋਂ 30 40 ਸਾਲ ਬਾਅਦ ਲੈਣੀ ਪਾਣੀ ਜਿਹੜਾ ਉਹ ਪਹੁੰਚਿਆ ਅਸੀਂਾਂ ਜਾਂ ਥੱਲੇ ਪਾਈਪ ਦਬਕੇ ਸੋ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ ਕਿ ਪੰਜਾਬ ਜਿਹੜਾ ਉਹਨੂੰ ਨੰਬਰ 1 ਸੂਬਾ ਬਣਾਈਏ ਮੇਰੇ ਉਹਦਾ ਸਾਰਾ ਫਾਰਮੈਲਟੀ ਜਿਹੜੀ ਹੋ ਗਈ ਹੈ ਤੇ ਕਿਉਂਕਿ ਮੇਰੇ ਕੋਲ ਕਾਲਜ ਦੇ ਵਿੱਚ ক্লোਜ਼ ਹੈ ਕਿ ਹਸਪੀਟਲ ਵੀ ਅਪਰੇਟ ਕਰਨਾ ਪੈਂਦਾ ਸੋ 200 ਬੈੱਡ ਦਾ ਹਸਪੀਟਲ ਹੈ 100 ਬੈੱਡ 100 ਜਿਹੜੀ ਸੀਟ ਹੈ ਉਹ ਐਮਬੀਬੀਐਸ ਦੀ ਅਜ ਯੁੱਧ ਨਸ਼ਾ ਤੋਂ ਲੈ ਕੇ ਅੱਜ ਦੁਆ ਕੀਤੀ ਆ ਲੋਕਾਂ ਨੇ ਜੀ ਬੜਾ ਵਧੀਆ ਬੜਾ ਮੈਨੂੰ ਅੱਛਾ ਲੱਗਿਆ ਜੀ ਇੱਥੇ ਦੁਆ ਕੀਤੀ ਹੈ ਕਿ ਆਓ ਆਪਾਂ ਸਾਰੇ ਲੜਕੇ ਜਿਹੜੇ ਪੰਜਾਬ ਨੂੰ ਨਸ਼ਾ ਮੁਕਤ ਕਰੀਏ ਔਰ ਜਦੋਂ ਲੋਕ ਨਾਲ ਲੱਗੇ ਲੋਕ ਲਹਿਰ ਬਣ ਗਈ ਉਦੋਂ ਕੋਈ ਵੀ ਅਸੀਂ ਐਡਿਕਸ਼ਨ ਨਹੀਂ ਹੁੰਦੀ ਜਿਹੜੀ ਜਿਹੜੀ ਉਹ ਖੜ ਸਕੇ ਸੋ ਲੋਕ ਪਿੰਡਾਂ ਦੇ ਲੋਕ ਜਿਹੜੇ ਨੇ ਪੰਚਾਇਤ ਪੰਚਾਇਤਾਂ ਪਿੰਡਾਂ ਦੀਆਂ ਉਮਤੇ ਭਾ ਰਿਹਾ ਮਲੇ ਕੋਲੇ ਦੇ ਲੱਕ ਦੇ 40 ਪਿੰਡਾਂ ਨੇ ਵੀ ਸੰਦੌਰ ਦੇ ਅਲਗ-ਅਲਗ ਪਿੰਡਾਂ ਨੇ ਤੇ ਉਹ ਕਿ ਕਿ ਅਸੀਂ ਸਾਥ ਦੇਵਾਂਗੇ ਹਨਾ ਹਾਜੀ ਮੈਨੂੰ ਅੱਜ ਅੱਜ ਮਿਲ ਗਿਆ ਵੈਸੇ ਸਾਡੇ ਐਮਪੀ ਸਾਹਿਬ ਵੀ ਖੜੇ ਨੇ ਅਸੀਂ ਵੀ ਇੱਥੋਂ ਵਿਧਾਨ ਸਭਾ ਦੇ ਵਿਰੋਧ ਕਰਾਂਗੇ ਉੱਥੇ ਸਾਡੇ ਐਮਪੀ ਸਾਹਿਬ ਇਸ ਗੱਲ ਦਾ ਸਮਰਥਨ ਕਰਦੇ ਇੱਕ ਤਾਂ ਮੈਡੀਕਲ ਕਾਲਜ ਕਮਿਊਨਿਟੀ ਮੈਡੀਕਲ ਕਾਲਜ ਆਰਥਿਕ ਸਕਾਰ ਤੇ ਸਹਿਯੋਗ ਨਾਲ 640 ਦੀ ਰੇਸ਼ੋ ਚ ਉਹ ਤਿਆਰ ਹੋ ਰਿਹਾ ਫੌਜ ਤੋਂ ਜ਼ਮੀਨ ਲੈ ਲਈ ਅਸੀਂ ਉਹਨਾਂ ਨੂੰ ਅਸੀਂ ਮਤਲਬ ਬਦਲਾ ਲਈ ਉਹਨਾਂ ਨਾਲ ਜ਼ਮੀਨ ਤੇ ਉਸ ਤੋਂ ਬਾਅਦ ਕੁੜੀਆਂ ਦਾ ਕਾਲਜ ਤਿਆਰ ਹੋ ਗਿਆ ਠੀਕ ਹੈ ਸਾਡੀ ਸਕੂਲ ਵੀ ਸੀਨੀਅਰ ਸੈਕੰਡਰੀ ਸਕੂਲ ਤੇ ਉਹ ਵੀ ਮਿਲਿਆ 40 ਕੋਰ ਹਾਂ ਜੀ ਹੁਣ ਬਸ ਉਦਘਾਟਨ ਕਰਨ ਰੱਖਾ ਅਗਲੇ ਅਗਲੇ ਸਪੈਸ ਤੇ ਮੇਰੇ ਕੋਲੇ ਦੀਆਂ ਪਿੰਡਾਂ ਦੀਆਂ ਸੜਕਾਂ ਮੰਡੀਆਂ ਖੇਡਾਂ ਦੇ ਮੈਦਾਨ ਸੀਵਰੇਜ ਦਾ ਮੇਰੇ ਕੋਲੇ ਦਾ ਕੰਮ ਇਹ ਸਾਰੇ 150 ਕਰੋੜ ਰੁਪਏ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ ਜਿਸ ਤਸੀਲ ਕੰਪਲੈਕਸ ਹੈ ਨਾਮਾ ਅਮਰਗੜ ਦਾ ਤਸੀਲ ਕੰਪਲੈਕਸ ਬੇ ਸਖਤ ਸੀ ਜੋੜੇਪੁਰ ਵਾਲੀ ਜਿਹੜੀ ਸੜਕ ਹੈ ਐਵੇਂ ਤੱਕ ਉਲਪੋੜ ਵੀ ਉਲਪੋੜ ਵੀ ਹੋਂਤਾਣਾ ਹੋ ਗਿਆ ਉਹਦਾ ਤਾਂ ਫੇਰ ਨਕਸ਼ੇ ਬਣ ਗਏ ਨੇ ਤੇ ਸੁਮਲੇ ਕੋਟਲੇ ਵਿੱਚ ਚਮਕਾ ਦੇਾਂਗੇ ਔਰ ਸੁਮਲੇ ਕੋਟਲੇ ਇਹ ਬਾ ਮੁਸਲਮਾਨਾਂ ਲਈ ਹੈ ਲੇਕਿਨ ਮਲੇ ਕੋਲੇ ਹੈਵਾ ਨਹੀਂ ਹੋ ਰਿਹਾ ਤਸੀਲ ਵੱਲੋਂ ਤਸੀਲਦਾਰ ਕਰਦੇ ਨੇ अच्छा हां बड़ा कांग्रेस टाइम बंद होया था पर अपने चलदा था हुन फिर बंद है पहला कांग्रेस ने बंद करया था मैं गल कर मैं गल थैंक यू अरे जो मिनी बसਾਂ ਨੇ ਤੁਸੀਂ ਐਲਾਨ ਕੀਤਾ ਜਿਹੜੇ ਪਹਿਲਾ ਫਾਰਮੈਟ ਲੋਕਾਂ ਦੇ ਵਿੱਚ ਨਹੀਂ ਫਿਰ ਉਹ ਦਿੱਖਾ ਨਹੀਂ ਡਾਉਂਦੇ ਨਹੀਂ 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 ਕੋਈ ਐ ਬਸ ਪਿੰਡ ਤੋਂ ਖਾਲੀ ਪੈਨੇ ਮਿਨੀ ਬਸਾਂ ਨੂੰ ਚਾਲੀ ਨਹੀਂ ਲਈ ਆ ਜੀ ਕੋਈ ਹੈ ਨਹੀਂ ਬਸ ਸਰ ਪਿੰਡਾਂ ਤੋਂ ਤਾਂ ਤੋੜ ਹੀ ਦਿੱਤਾ ਹੈ ਬਸਾਂ ਦਾ ਸਿਸਟਮ ਸੋ 30 ਕਿਲੋਮੀਟਰ ਦਾ ਜਿਹੜਾ ਰੂਟ ਬਣੂਗਾ ਜਿੱਦ ਇੱਕ ਮਿਊਨਿਸਪਲ ਕਮੇਟੀ ਵੀ ਆ ਸਕਦੀ ਹੈ ਤੇ ਇੱਕ ਨਗਰ ਕੌਂਸਲ ਵੀ ਆ ਸਕਦੀ ਹੈ 30 ਕਿਲੋਮੀਟਰ ਦਾ ਰੂਟ ਬਣਾਉਗਾ ਤੇ ਉਹ ਉਸੇ ਜਾਰੀ ਕਰਾਂਗੇ ਟ੍ਰਾਂਸਪੋਰਟ ਵਿਭਾਗ ਮੰਡਲ ਇੱਕ ਬਣਾ ਰਹੇ ਆਂ ਔਰ ਕੋਈ ਉਹਦੇ ਚ ਸਪਾਰਸ਼ ਨਹੀਂ ਕੋਈ ਉਹਦੇ ਚ ਪੈਸਾ ਨਹੀਂ ਜਨਮ ਸੁਭਾਲਾ ਜੀ ਜਹਾਗੀਰ ਤੋਂ ਜੋੜੇਪੜ ਤੱਕ ਰੋਡ ਪਹਿਲਾਂ ਰਹਿਨ ਦੀ ਪਟੜੀ ਤੇ ਬਣੀ ਗਈ ਸੀ ਉਹ ਮਤਲਬ ਨਹਿਰ ਦੀ ਜਦੋਂ ਉਹ ਪੂਰੀ ਪਟੜੀ ਪੱਕੀ ਜੀ ਬਣਨੈਰ ਪੱਕੀ ਉਦੋਂ ਬਾਅਦ ਉਹ ਖਤਮ ਹੋ ਗਈ ਉਹ ਵੀ ਲੋਕਾਂ ਦੇ ਜਹਾਗੀਰ ਤੋਂ ਜਹਾਗੀ ਤੋਂ ਜੋੜੇਪੁਰਾ ਤੱਕ ਨਹਿਰ ਹੈ ਜਿਹਦੀ ਇਹਦੇ ਤੋਂ ਸੜਕ ਬਣੀ ਹੋਈ ਦੀ ਪਹਿਲਾਂ ਹੀ ਉਹ ਜਦੋਂ ਸੜਕ ਤੇ ਉਹ ਨਹਿਰ ਪੱਕੀ ਕੀਤੀ ਉਹ ਖਤਮ ਹੋ ਗਈ ਜੀ ਉਹ ਵੀ ਲੋਕਾਂ ਦੀ ਮੰਗਾਂ ਵੀ ਬਣਨੀ ਹੈ ਸੜਕਾਂ ਦਾ ਸਾਰੇ ਪੰਜਾਬ ਦੇ ਵਿੱਚ ਹੀ ਅਸੀਂ ਉਹਨੂੰ ਇੱਕ ਸਿੰਗਲ ਸੜਕ ਵੀ ਜਿਹੜੀ ਉਹ ਛੱਡਾਂਗੇ ਨਹੀਂ ਬਲਕਿ 18-18 ਪੁੱਟੀਆਂ ਵੀ ਕਰਾਂਗੇ ਬਹੁਤ ਸਾਰੇ ਪਿੰਡਾਂ 'ਚ ਫਿਰਨੀਆਂ ਵੀ ਜਿਹੜੀਆਂ ਕੱਚੀਆਂ ਨੇ ਛੱਡਣੀਆਂ ਸੀ ਉਹਨਾਂ ਦੀਆਂ ਟੋਪਿਆਂ ਦਾ ਕੰਮ ਚੱਲੂਗਾ ਟੋਪਿਆਂ ਦੀ ਸਫਾਈ ਹੋਊਗੀ ਔਰ ਨਹਿਰੀ ਪਾਣੀ ਤਾਂ ਬਹੁਤ ਜ਼ਿਆਦਾ ਤੁਹਾਨੂੰ ਵੀ ਲੋਕ ਕਹਿੰਦੇ ਹੋਣੇ ਪਿੰਡਾਂ ਚੋਂ 40-40 ਸਾਲ ਬਾਅਦ ਆਇਆ ਪਾਣੀ ਜਿਹੜਾ ਉਹ ਪਹੁੰਚਿਆ ਅਸੀਂਾਂ ਜਾਂ ਥੱਲੇ ਪਾਈਪ ਦੱਬ ਕੇ ਸੋ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ ਕਿ ਪੰਜਾਬ ਜਿਹੜਾ ਉਹ ਨੰਬਰ 1 ਸੂਬਾ ਬਣਾਈਏ ਮੇਰੇ ਉਹਦਾ ਸਾਰਾ ਫਾਰਮੈਲਟੀ ਜਿਹੜੀ ਹੋ ਗਈ ਹੈ ਤੇ ਕਿਉਂਕਿ ਮੇਰੇ ਗੱਲ ਕਾਲਜ ਦੇ ਵਿੱਚ ক্লোਜ਼ ਹੈ ਕਿ ਹਸਪੀਟਲ ਵੀ ਅਪਗ੍ਰੇਡ ਕਰਨਾ ਪੈਂਦਾ ਸੋ 200 ਬੈੱਡ ਦਾ ਹਸਪੀਟਲ ਹੈ 100 ਬੈੱਡ 100 ਜਿਹੜੀ ਸੀਟ ਹੈ ਉਹ ਐਮਬੀਐਸ ਦੀ ਅਜ ਯੋਧ ਨਸ਼ਾ ਨੂੰ ਲੈ ਕੇ ਅੱਜ ਦੁਆ ਕੀਤੀ ਹੈ ਲੋਕਾਂ ਨੇ ਜੀ ਬੜਾ ਵਧੀਆ ਬੜਾ ਮੈਨੂੰ ਅੱਛਾ ਲੱਗਿਆ ਜੀ ਇੱਥੇ ਦੁਆ ਕੀਤੀ ਹੈ ਕਿ ਆਓ ਆਪ ਸਾਰੇ ਲੜਕੇ ਜਿਹੜੇ ਪੰਜਾਬ ਨੂੰ ਨਸ਼ਾ ਮੁਕਤ ਕਰੀਏ ਔਰ ਜਦੋਂ ਲੋਕ ਨਾਲ ਲੱਗੇ ਲੋਕ ਲਹਿਰ ਬਣ ਗਈ ਉਦੋਂ ਕੋਈ ਵੀ ਅਸੀ ਅਡਿਕਸ਼ਨ ਨਹੀਂ ਹੁੰਦੀ ਜਿਹੜੀ ਜਿਹੜੀ ਉਹ ਹਟ ਸਕੇ ਸੋ ਲੋਕ ਪਿੰਡਾਂ ਦੇ ਲੋਕ ਜਿਹੜੇ ਨੇ ਪੰਚਾਇਤ ਪਿੰਡਾਂ ਦੇ ਆ ਉਹ ਮਤੇ ਪਾ ਲਈ ਮਲੇ ਕੋਲੇ ਦੇ ਲੱਕਦੇ 40 40 ਪਿੰਡਾਂ ਨੇ ਵੀ ਸੰਦੌੜ ਦੇ ਅਲੱਗ-ਅਲੱਗ ਦੇ ਪਿੰਡਾਂ ਨੇ ਤੇ ਉਹ ਕਿ ਐਸੀ 20 ਸਾਲ ਦੇਵਾਂਗੇ ਹੈਨਾ ਹਾਂਜੀ ਮੈਨੂੰ ਅੱਜ ਅੱਜ ਮਿਲ ਗਿਆ ਵੈਸੇ ਸਾਡੇ ਐਮਪੀ ਸਾਹਿਬ ਵੀ ਖੜੇ ਨੇ ਅਸੀਂ ਵੀ ਇੱਥੋਂ ਬਨਾ ਹੰਸਵਾ ਚ ਵਿਰੋਧ ਕਰਾਂਗੇ